ਅੱਜ ਉਹ ਸਾਰੀਆਂ ਗੱਡੀਆਂ ਤੁਹਾਨੂੰ ਮੈਂ ਇਸ ਬਲੌਗ ਦੇ ਵਿੱਚ ਦਊਂਗਾ ਜਿਹੜੀਆਂ ਤੁਸੀਂ ਅਕਸਰ ਮੰਗਦੇ ਹੁੰਦੇ ਹੋ। ਕੋਈ ਲੱਖ ਡੇਢ ਲੱਖ ਵਾਲੀ ਚਾਹੀਦੀ ਆ, ਉਹ ਵੀ ਮਿਲ ਜਾਣੀ ਆ। ਕੋਈ ਦਸ ਬਾਰਾਂ ਲੱਖ ਵਾਲੀ ਚਾਹੀਦੀ ਆ ਤੁਹਾਨੂੰ, ਉਹ ਵੀ ਮਿਲ ਜਾਣੀ ਆ। ਤੇ ਐਂਡ ਤੱਕ ਬਣੇ ਰਹੋ ਬਾਈ। ਅੱਜ ਆਪਾਂ ਖੜੇ car and bike Mahindra first choice J S Grover ਦੇ ਉੱਤੇ, Pathankot ਸ਼ਹਿਰ ਦੇ ਵਿੱਚ। ਹਿਮਾਚਲ ਬਿਲਕੁਲ ਨੇੜੇ ਆ ਬਈ, ਹਨਾ। ਜਦੋਂ ਤੁਸੀਂ ਆਓਗੇ ਬਈ ਨਾ ਘੁੰਮਣ ਵਗੈਰਾ ਜਾਣਾ, ਤੁਸੀਂ ਸ਼ੁਰੂ ਕਾਰ ਲੈ ਜਾਓ ਸਿੱਧਾ ਪਹਾੜਾਂ ਵੱਲ ਨੂੰ, ਉਹ ਤੁਹਾਡੀ ਇੱਛਾ ਜਿੱਦਾਂ ਤੁਸੀਂ ਜਾਣਾ। ਮੈਮ ਆਪਣੇ ਨਾਲ ਰਹਿਣਗੇ, ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਜਿਹੜੀ ਅੱਜ ਆਪਣੇ ਲਈ ਕਾਰਾਂ ਰਹਿਣਗੀਆਂ, ਕਿੱਦਾਂ ਦੀਆਂ ਕਾਰਾਂ ਆਉਣਗੀਆਂ? ਕੰਡੀਸ਼ਨ ਵਾਈਜ਼ ਵਧੀਆ ਰਹਿਣਗੀਆਂ ਕਾਰਾਂ?
ਬਿਲਕੁਲ ਸਰ।
ਅੱਛਾ, ਫਾਈਨਾਂਸ ਵਗੈਰਾ ਵਧੀਆ ਹੁੰਦਾ?
ਹੋ ਜਾਏਗਾ, ਹੋ ਜਾਏਗਾ।
ਕਿੰਨਾ ਕੁ ਹੋ ਜਾਂਦਾ?
ਸਰ, ਯੂਜ਼ਡ ਗੱਡੀ ਤੇ ਅੱਸੀ ਪਰਸੈਂਟ ਤੱਕ ਲੋਨ ਹੋ ਜਾਏਗਾ।
ਓਕੇ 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 ਅੱਛਾ, ਗਾਰੰਟੀ ਵਾਰੰਟੀ ਰਹਿੰਦੀ ਆਪਣੀ ਕੋਈ?
ਹਾਂਜੀ ਸਰ, ਉਹ ਵੀ ਰਹਿੰਦੀ ਹੈ।
ਕਿੰਨੀ ਕੁ ਗਾਰੰਟੀ ਹੁੰਦੀ ਹੈ ਜਿੱਦਾਂ ਕਾਰ ਦੀ ਕੋਈ?
ਸਰ, ਵਨ ਈਅਰ, ਪੰਦਰਾਂ ਹਜ਼ਾਰ ਕਿਲੋਮੀਟਰ ਚਾਹੇ ਇੱਕ ਸਾਲ।
ਠੀਕ ਹੈ ਜੀ।
ਹਾਂਜੀ।
ਉਹ ਆਰ ਐਸ ਏ ਵਗੈਰਾ ਮਿਲਦੀ ਹੁੰਦੀ ਹੈ?
ਬਿਲਕੁਲ, ਉਹ ਵੀ ਮਿਲਦਾ ਸਰ।
ਉਹ ਵੀ ਮਿਲਦਾ ਹੈ ਨਾ?
ਬਿਲਕੁਲ।
ਠੀਕ ਹੈ, ਉਹ ਡਿਪੈਂਡ ਕਰਦਾ ਕਾਰ ਤੋਂ ਕਾਰ, ਕਿਹੜੀ ਕਿਹੜੀ ਕਾਰ ਹੈ ਨਾ।
ਬਿਲਕੁਲ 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 ਸਰ।
ਆਪਾਂ ਦਿਖਾਈਏ ਕਾਰਾਂ ਕੁਛ ਕੁ? ਤੁਹਾਨੂੰ ਦਸ ਪੰਦਰਾਂ ਕਾਰਾਂ ਦਿਖਾਊਂਗਾ ਬਈ, ਹਨਾ, ਫਾਸਟ ਦਿਖਾਊਂਗਾ। ਤੇ ਬਾਕੀ ਅਗਰ ਤੁਹਾਨੂੰ ਫੁੱਲ ਡਿਟੇਲ ਲੈਣੀ ਹੋਈ ਤਾਂ ਇੱਕ ਵਾਰ ਕਾਲ ਕਰਕੇ ਡਿਟੇਲ ਲੈ ਲਿਓ। ਆਹ ਦੇਖੋ, ਬਹੁਤ ਸੋਹਣੀ ਕਾਰ ਖੜੀ ਆ ਆਪਣੇ ਲਵੇ, ਆਈ ਟਵੰਟੀ ਕਾਰ। ਅੱਛਾ, ਇਹ ਮਾਡਲ ਕਿੰਨਾ ਰਹੂ ਕਾਰ ਦਾ?
ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ ਹਾਂਜੀ।
ਆਈ ਟਵੰਟੀ, ਦੋ ਹਜ਼ਾਰ ਚੌਦਾਂ ਮਾਡਲ।
ਠੀਕ ਹੈ। ਹਾਂਜੀ ਹਾਂਜੀ।
ਡੀਜ਼ਲ ਵਿੱਚ ਹੈ ਸਰ।
ਹਾਂਜੀ ਹਾਂਜੀ।
ਸਾਢੇ ਤਿੰਨ ਪ੍ਰਾਈਸ ਹੈ ਇਸ ਦਾ।
ਸਾਢੇ ਤਿੰਨ ਲੱਖ ਰੁਪਇਆ।
ਹਾਂਜੀ।
ਮਾਡਲ ਦੋ ਹਜ਼ਾਰ ਚੌਦਾਂ, ਚੌਦਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਰੇਟ ਰੱਖਿਆ ਆ।
ਦੋ ਹਜ਼ਾਰ ਚੌਦਾਂ।
ਅੱਛਾ, ਫਾਈਨਾਂਸ ਤਾਂ ਹੋ ਜਾਣਾ ਇਹ 'ਚ ਮਾੜਾ ਮੋਟਾ?
ਹਾਂਜੀ ਸਰ, ਹੋ ਜਾਏਗਾ।
ਠੀਕ ਆ, ਫਾਈਨਾਂਸ ਹੋ ਜਾਣਾ ਬਈ। ਆਹ ਕਾਰ ਤੁਸੀਂ ਲਿਜਾ ਸਕਦੇ ਹੋ, ਕੰਡੀਸ਼ਨ ਵਾਈਜ਼ ਚੈੱਕ ਕਰ ਲਓ, ਵਾਈਟ ਕਲਰ ਦੀ ਆ। ਇਹ ਵੇਰੀਐਂਟ ਕਿਹੜਾ ਕਾਰ ਦਾ?
ਇਹ ਹੈਗਾ ਸਰ ਮੈਗਨਾ।
ਮੈਗਨਾ।
ਹਾਂਜੀ।
ਮੈਗਨਾ ਦੇ ਵਿੱਚ ਕਾਰ ਆਪਣੇ ਲਵੇ। ਲਓ ਜੀ, ਅਗਲੀ ਕਾਰ ਆਪਣੇ ਲਵੇ ਕਵਿਡ ਕਾਰ, ਜਿਹੜੇ ਆਪਣੇ ਮਿੱਤਰ ਮੰਗਦੇ ਹੁੰਦੇ ਨੇ ਯਾਰ ਕੋਈ ਕਵਿਡ ਕਾਰ।
ਹਾਂਜੀ।
ਕਈਆਂ ਦੇ ਮੈਨੂੰ ਖੁਦ ਨੂੰ ਪਰਸਨਲੀ ਫੋਨ ਆਏ ਨੇ, ਕਵਿਡ ਚਾਹੀਦੀ ਆ, ਤਾਂ ਆਪਣੇ ਲਵੇ ਖੜੀ ਆ ਕਾਰ।
ਹੂੰ ਹੂੰ
ਇਹ ਮਾਡਲ ਕਿਹੜਾ ਜੀ?
ਕਵਿਡ ਸਰ, ਦੋ ਹਜ਼ਾਰ ਸਤਾਰਾਂ ਮਾਡਲ।
ਹਾਂਜੀ ਹਾਂਜੀ।
ਹਾਂਜੀ, ਇੱਕ ਲੱਖ ਨੱਬੇ ਹਜ਼ਾਰ ਪ੍ਰਾਈਸ ਹੈ ਇਸ ਦਾ।
ਇੱਕ ਲੱਖ ਨੱਬੇ ਹਜ਼ਾਰ ਪ੍ਰਾਈਸ ਦੀ ਕਾਰ ਹੈ। ਲਓ ਜੀ, ਇੱਕ ਲੱਖ ਨੱਬੇ ਹਜ਼ਾਰ ਤੁਹਾਨੂੰ ਆਹ ਵਾਲੀ ਕਾਰ ਮਿਲ ਜਾਣੀ ਹੈ ਕਵਿਡ।
ਹਾਂਜੀ।
ਤੇ ਇਹਦੀ ਮਾਈਲੇਜ ਵਗੈਰਾ ਵੀ ਮੈਨੂੰ ਲੱਗਦਾ ਸ਼ਾਇਦ ਸਤਾਰਾਂ ਅਠਾਰਾਂ ਦੀ ਕਾਰ ਦੀ ਮਾਈਲੇਜ ਰਹਿੰਦੀ ਹੈ ਕਾਰ ਦੀ। ਸੋਹਣੀ ਕਾਰ ਆ, ਇਹ ਪੈਟਰੋਲ 'ਚ ਹੀ ਆਉਂਦੀ ਆਪਣੇ ਲਵੇ, ਹਨਾ?
ਹਾਂਜੀ ਸਰ।
ਅਗਲੀ ਕਾਰ ਆ ਗਈ ਆਪਣੇ ਲਵੇ, ਆ ਗਈ ਈਓਨ ਪੀ ਬੀ ਜ਼ੀਰੋ ਛੇ ਦੀ।
ਹਾਂਜੀ।
ਤੇ ਇਹ ਕਾਰ ਤੁਸੀਂ ਲਿਆ ਸਕਦੇ ਹੋ। ਇਹ ਇਹ ਕਿਹੜਾ ਮਾਡਲ ਕਾਰ ਆਪਣੇ ਲਵੇ?
ਦੋ ਹਜ਼ਾਰ ਸਤਾਰਾਂ ਮਾਡਲ।
ਅੱਛਾ, ਚੱਲੀ ਕਿੰਨੀ ਕੁ ਹੋਊਗੀ, ਹੈਗੀ ਆ ਮੀਟਰ ਦੀ?
ਇਹ ਸਰ ਅਪਰੋਕਸ ਅਠੱਤੀ ਹਜ਼ਾਰ।
ਠੀਕ ਹੈ।
ਹਾਂਜੀ।
ਲਓ ਜੀ, ਅਪਰੋਕਸੀਮੇਟ ਤੁਹਾਨੂੰ ਦੱਸਤਾ ਵੀ ਕਿੰਨੀ ਕੁ ਚੱਲੀ ਹੋਈ ਹੈ ਨਾ। ਤੇ ਟਾਇਰਾਂ ਦੀ ਕੰਡੀਸ਼ਨ ਵਾਈਜ਼ ਵਧੀਆ ਪਈ। ਅੱਛਾ, ਕੋਈ ਇੰਜਨ ਗੇਅਰ ਦਾ ਕੋਈ ਮੇਜਰ ਕੰਮ ਤਾਂ ਨਹੀਂ ਹੁੰਦਾ ਆਪਣੀ ਗੱਡੀ ਦਾ?
ਨਹੀਂ ਸਰ, ਨਹੀਂ।
ਓਕੇ ਜੀ।
ਹਾਂਜੀ।
ਲਓ, ਇਹ ਇੰਸ਼ੋਰੈਂਸ ਵਗੈਰਾ ਹੁੰਦਾ ਹੈ ਗੱਡੀਆਂ ਦਾ ਆਪਣੇ ਕਰਾਇਆ?
ਬਿਲਕੁਲ ਸਰ, ਹੋਏਗਾ।
ਤੇ ਕਿਸ ਕਿਸ ਉਹੀ ਗੱਲ ਆ ਬਈ ਨਾ, ਜਿਹੜਾ ਵੀ ਹੋਊਗਾ ਤੁਹਾਨੂੰ ਡਿਟੇਲ ਦਿੱਤੀ ਜਾਊਗੀ। ਮੋਸਟਲੀ ਇੰਸ਼ੋਰੈਂਸ ਵਗੈਰਾ ਹਨਾ, ਤੇਲ ਬਦਲੀ, ਇਹ ਸਾਰਾ ਕੁਝ ਹੋਇਆ ਹੋਇਆ ਮਿਲਦਾ। ਇੱਕ ਵਾਰ ਅੰਦਰੋਂ ਕਾਰ ਚੈੱਕ ਕਰ ਲਓ, ਕੰਡੀਸ਼ਨ ਵਾਈਜ਼ ਸੋਹਣੀ ਮਿਲੂਗੀ ਤੁਹਾਨੂੰ ਕਾਰ। ਔਰ ਇਹ ਮੈਂ ਜਿੰਨੀਆਂ ਵੀ ਕਾਰਾਂ ਦੇਖੀਆਂ, ਮੈਨੂੰ ਇਹ ਨਹੀਂ ਲੱਗਿਆ ਕੋਈ ਕਾਰ ਵੀ ਹਨਾ ਯਾਰ ਆਹ ਤੁਹਾਨੂੰ ਕਾਰ ਦੀ ਜ਼ਿਆਦਾ ਟਰਾਈ ਲੈਣ ਦੀ ਲੋੜ ਹੀ ਪਊਗੀ। ਵੀ ਕਾਰਾਂ ਦੀ ਕੰਡੀਸ਼ਨ ਇਦਾਂ ਦੀ ਆ ਵੀ ਖੜੀਆਂ ਨੇ, ਇਹਨਾਂ ਦੀ ਟਰਾਈ ਲੈਣ ਦੀ ਵੀ ਲੋੜ ਨਹੀਂ ਹੈਗੀ, ਇਦਾਂ ਦਾ ਆਪ ਨੂੰ ਫੀਲ ਹੁੰਦਾ ਅੰਦਰੋਂ ਫੀਲ ਹਨਾ। ਇਹਦਾ ਇਹਦਾ ਰੇਟ ਸੀ ਇੱਕ ਲੱਖ
ਦੋ ਪਚਵੰਜਾ ਸਰ।
ਅੱਛਾ, ਦੋ ਪਚਵੰਜਾ।
ਹਾਂਜੀ।
ਇਹਦਾ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਆ। ਮਾਡਲ ਦੋ ਹਜ਼ਾਰ ਸਤਾਰਾਂ ਮਾਡਲ, ਠੀਕ ਹੈ ਜੀ।
ਦੋ ਹਜ਼ਾਰ ਸਤਾਰਾਂ।
ਅਗਲੀ ਆ ਗਈ ਆਪਣੇ ਲਵੇ ਆਹ ਆਈ ਟੈਨ ਗ੍ਰੈਂਡ।
ਗ੍ਰੈਂਡ ਆਈ। ਹਾਂਜੀ।
ਇਹ ਮਾਡਲ ਆਪਣਾ?
ਦੋ ਹਜ਼ਾਰ ਵੀਹ ਮਾਡਲ।
ਇਹ ਡੀਜ਼ਲ ਪੈਟਰੋਲ ਹੈ?
Petrol sir.
ਅੱਛਾ, ਇਹਦਾ ਪ੍ਰਾਈਸ ਕਿੰਨਾ ਆਪਣਾ?
ਚਾਰ ਲੱਖ ਚਾਲੀ ਹਜ਼ਾਰ।
ਚਾਰ ਲੱਖ ਤੇ ਚਾਲੀ ਹਜ਼ਾਰ ਰੁਪਇਆ।
ਸੈਂਤੀ ਹਜ਼ਾਰ ਚੱਲੀ ਆ।
ਸਿਰਫ?
ਹਾਂਜੀ।
ਲੋ ਜੀ, ਸੈਂਤੀ ਹਜ਼ਾਰ ਕਿਲੋਮੀਟਰ ਜਿਹੜੀ ਕਾਰ ਚੱਲੀ ਹੈਗੀ ਔਰ ਕੰਡੀਸ਼ਨ ਚੈੱਕ ਕਰ ਲਓ, ਪੈਟਰੋਲ ਦੇ ਵਿੱਚ ਕਾਰ ਹੈਗੀ ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਆ ਸਟੀਅਰਿੰਗ ਦੇ ਉੱਤੋਂ ਦੇਖ ਰਹੇ ਆਪਾਂ, ਸਟੀਅਰਿੰਗ ਦੇ ਉੱਤੋਂ ਪੂਰਾ ਪਤਾ ਚੱਲਦਾ ਵੀ ਕਾਰ ਚੱਲੀ ਕਿੰਨੀ ਕੁ ਹੋਈ ਹੈ, ਕਿਉਂਕਿ ਕੰਡੀਸ਼ਨ ਦੱਸ ਦਿੰਦੀ ਹੈਗੀ ਗੱਡੀ ਦੀ ਵੀ ਕਿੰਨੀ ਵੱਧ ਚੱਲੀ ਹੈ ਜਾਂ ਘੱਟ ਚੱਲੀ ਹੈ। ਤੇ ਇਹਦਾ ਰੇਟ ਸੀ ਕਾਰ ਦਾ ਆਪਣਾ?
ਚਾਰ ਚਾਲੀ।
ਚਾਰ ਲੱਖ ਚਾਲੀ।
ਹੂੰ
ਅੱਛਾ, ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ ਦੇ ਕੇ ਕਾਰ ਮਿਲ ਜਾਣੀ ਹੈ?
ਬਿਲਕੁਲ ਸਰ, ਮਿਲ ਜਾਏਗੀ।
ਠੀਕ ਹੈ ਜੀ।
ਹਾਂਜੀ।
ਅਗਲੀ ਆ ਗਈ ਆਪਣੇ ਲਵੇ ਈਓਨ। ਇਹ ਆ ਗਈ, ਕਿਹੜਾ ਮਾਡਲ ਹੈ?
ਦੋ ਹਜ਼ਾਰ ਤੇਰਾਂ।
ਤੇਰਾਂ ਮਾਡਲ, ਠੀਕ ਹੈ ਜੀ। ਇਹ ਇਹਦਾ ਪ੍ਰਾਈਸ ਕਿੰਨਾ ਰਹੂਗਾ?
ਇੱਕ ਲੱਖ ਸੱਤਰ ਹਜ਼ਾਰ।
ਇੱਕ ਸੱਤਰ।
ਹਾਂਜੀ।
ਲਓ ਜੀ, ਤੇਰਾਂ ਮਾਡਲ, ਇੱਕ ਲੱਖ ਸੱਤਰ ਹਜ਼ਾਰ, ਟਾਇਰ ਨਵੇਂ, ਅੰਦਰੋਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਵਧੀਆ ਪਈ ਆ। ਲਓ ਜੀ, ਇੱਕ ਗੱਲ ਹੋਰ, ਜੇ ਕਿਸੇ ਨੇ ਕੋਈ ਗਾਰੰਟੀ ਵਾਰੰਟੀ ਦਾ ਕੁਝ ਹੀ ਪੁੱਛਣਾ ਵੀ ਹੈ ਨਾ, ਹਰੇਕ ਹਰੇਕ ਕਾਰ ਦਾ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਤੁਹਾਨੂੰ ਕਿੰਨੀ ਗਾਰੰਟੀ ਵਾਰੰਟੀ ਮਿਲਣੀ ਆ। ਤੁਸੀਂ ਫੋਨ ਕਰਕੇ ਡਿਟੇਲ ਕਲੀਅਰ ਕਰ ਲਓ ਵੀ ਕਿੰਨੀ ਕਿੰਨੀ ਗਾਰੰਟੀ ਹੈ, ਕਿੰਨੀ ਕੁ ਵਾਰੰਟੀ ਹੈ, ਕਿੰਨੇ ਕਿਲੋਮੀਟਰ ਦੀ ਹੈਗੀ ਆ, ਕਿਸੇ ਤੇ ਆਰ ਐਸ ਸੀ ਹੈ, ਕਿਸੇ ਤੇ ਨਹੀਂ ਹੈਗੀ, ਠੀਕ ਹੈ, ਉਹ ਤੁਸੀਂ ਪੁੱਛ ਸਕਦੇ ਹੋ। ਤੇ ਆਹ ਆ ਗਈ, ਕਿਹੜਾ ਮਾਡਲ ਆਪਣੇ ਲਵੇ?
ਐਸ ਕ੍ਰੋਸ ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ ਮਾਡਲ, ਠੀਕ ਹੈ ਜੀ।
ਹਾਂਜੀ।
ਕੰਡੀਸ਼ਨ ਵਾਈਜ਼ ਕਿਵੇਂ ਕਰ ਰਹੇ?
ਓਕੇ ਸਰ, ਆਲ ਓਰੀਜਨਲ ਹੈ ਗੱਡੀ।
ਓਕੇ ਓਕੇ ਠੀਕ ਹੈ ਜੀ।
ਵਾਰੰਟੀ ਮਿਲ ਜਾਏਗੀ। ਹਾਂਜੀ, ਪੰਜ ਲੱਖ ਵੀਹ ਹਜ਼ਾਰ ਪ੍ਰਾਈਸ ਆ।
ਪੰਜ ਲੱਖ ਵੀਹ ਹਜ਼ਾਰ ਰੁਪਈਆ। ਲਓ ਜੀ, ਇਹਦੇ ਤੇ ਤੁਹਾਡਾ ਅਪਰੋਕਸੀਮੇਟ ਮੇਰੇ ਹਿਸਾਬ ਨਾਲ ਜਿੱਦਾਂ ਕਾਰ ਦਾ ਰੇਟ ਆ, ਸਾਢੇ ਚਾਰ ਲੱਖ ਰੁਪਏ ਦਾ ਕਾਰ ਦੇ ਉੱਤੇ ਲੋਨ ਹੋ ਜਾਊਗਾ। ਬਾਕੀ ਬਈ ਹਨਾ ਤੁਸੀਂ ਕਿਸ਼ਤਾਂ ਦੇਈ ਚੱਲਿਓ। ਅਗਰ ਤੁਸੀਂ ਕੈਸ਼ ਕਰਨੀ ਹੈਗੀ ਤਾਂ ਤੁਹਾਡਾ ਵਧੀਆ ਮੌਕੇ ਤੇ ਰਿਗਾਰਡ ਹੋ ਜਾਂਦਾ ਹਨਾ, ਵੀ ਆਂਦੀ ਸਾਰੀ ਕੈਸ਼ ਦਾ ਫਲੋ ਹੁੰਦਾ, ਇੱਕ ਵਾਰ ਆ ਗਿਆ ਤੇ ਗੱਡੀ ਦੇ ਪੈਸੇ ਨਿਬੜ ਗਏ ਬਈ ਹਨਾ। ਤੇ ਅਗਲੀ ਆ ਗਈ ਆਪਣੇ ਲਵੇ ਆਹ ਬਰੇਜ਼ਾ ਕਾਰ ਆ ਗਈ।
ਬਰੇਜ਼ਾ। ਹਾਂਜੀ, Z D I automatic, ਡੀਜ਼ਲ ਵਿੱਚ ਹੈ ਸਰ।
ਹਾਂਜੀ ਹਾਂਜੀ ਓਕੇ।
ਦੋ ਹਜ਼ਾਰ ਉੱਨੀ ਮਾਡਲ।
ਹੂੰ
ਹਾਂਜੀ, ਫਸਟ ਓਨਰ ਗੱਡੀ ਆ।
ਲਓ ਜੀ, first owner car, automatic car ਆ। ਲਓ ਜੀ, ਚੈੱਕ ਕਰ ਲਓ, ਅੰਦਰੋਂ ਕਾਰ ਦੀ ਕੰਡੀਸ਼ਨ ਦੇਖੋ, ਬਹੁਤ ਸੋਹਣੀ ਪਈ ਹੈ ਕਾਰ ਕਿ ਇਹ ਕਾਰ ਲਿਜਾ ਸਕਦੇ ਹੋ ਤੁਸੀਂ ਤੇ ਵਧੀਆ। ਇਹ ਪੰਜਾਬ ਨੰਬਰ ਦੀ ਕਾਰ ਰਹੀ ਆਪਣੀ?
ਹਾਂਜੀ, ਬਿਲਕੁਲ ਸਰ, ਪਠਾਨਕੋਟ ਦਾ ਨੰਬਰ ਹੈ।
ਪਠਾਨਕੋਟ ਦਾ ਨੰਬਰ। ਲਓ ਜੀ, ਇਹ ਕਾਰ ਤੁਸੀਂ ਰੱਖ ਸਕਦੇ ਹੋ ਆਪਣੀ ਘਰ ਦੇ ਵਿੱਚ ਨਾ, ਵਧੀਆ ਕਾਰ ਆ। ਤੇ ਇਹਦਾ ਇਹਦੇ ਫਾਈਨਾਂਸ ਕਿੰਨਾ ਕਰਵਾ ਦਾਂਗੇ ਆਪਾਂ?
ਸਰ, ਫਾਈਨਾਂਸ ਉਹ ਅੱਸੀ ਪਰਸੈਂਟ ਹੋ ਜਾਏਗਾ।
ਅੱਸੀ ਪਰਸੈਂਟ।
ਸਾਢੇ ਛੇ ਲੱਖ ਪ੍ਰਾਈਸ ਹੈ ਗੱਡੀ ਦਾ।
ਠੀਕ ਆ ਜੀ, ਸਾਢੇ ਛੇ ਲੱਖ ਰੁਪਏ ਰੇਟ ਆ ਤੇ ਉੱਨੀ ਮਾਡਲ ਤੇ ਵਧੀਆ Car, Z D I top ਵਾਲਾ ਮਾਡਲ।
ਹਾਂਜੀ, Z D I।
ਅਗਲੀ ਆ ਗਈ ਆਪਣੇ ਲਈ ਬਲੈਰੋ। ਜਿਹੜੇ ਬਾਈ ਮਿੱਤਰ ਕਹਿੰਦੇ ਨੇ ਯਾਰ ਵੀ ਅਸੀਂ ਬਲੈਰੋ ਕਾਰ ਲੈਣੀ ਆ ਸੱਤ ਸੀਟਰ, ਉਹੀ ਗੱਲ ਕਰੀਏ ਵੀ ਛੇ ਸੱਤ ਲੱਖ ਦੀ ਰੇਂਜ ਦੇ ਵਿੱਚ ਬਲੈਰੋ ਕਾਰ ਮਿਲ ਜੇ ਬਈ ਹਨਾ, ਤੇ ਉਹਦੇ ਵਰਗੀ ਰੀਸ ਕੋਈ ਨਹੀਂ, ਕਿਉਂਕਿ ਸੱਤ ਸੀਟਰ ਕਾਰ ਹੁੰਦੀ ਹੈ, ਘੱਟ ਪੈਸਿਆਂ ਦੇ ਵਿੱਚ ਆਪਣਾ ਵਧੀਆ ਚਾਅ ਪੂਰਾ ਹੋ ਜਾਂਦਾ। ਬਾਕੀ ਕਈ ਤੁਹਾਨੂੰ ਜੀ ਵੈਗਨ 'ਚ ਵੀ ਕਨਵਰਟ ਕਰਾ ਦਿੰਦੇ ਨੇ, ਉਹ ਤੁਹਾਡੀ ਇੱਛਾ ਜੋ ਤੁਸੀਂ ਕਰਾਉਣਾ। ਇਹ ਮਾਡਲ ਕਿੰਨਾ ਕਾਰ ਦਾ ਆਪਣਾ?
ਦੋ ਹਜ਼ਾਰ ਉੱਨੀ।
ਉੱਨੀ ਮਾਡਲ।
ਲਓ ਜੀ, ਉੱਨੀ ਮਾਡਲ ਤੇ ਕਾਰ ਦਾ ਮਾਡਲ ਵੀ ਉੱਚਾ, Z L X top model, power plus.
ਹਾਂਜੀ,
ਇਹਦਾ ਮਾਈਲੇਜ ਵੀ ਵਧੀਆ ਰਹਿੰਦੀ ਹੈ ਕਾਰ ਦੀ।
ਬਿਲਕੁਲ ਸਰ।
ਇਹਦੀ ਮਾਈਲੇਜ ਬਹੁਤ ਸੋਹਣੀ ਦਿੰਦੀ ਹੈ ਤੁਹਾਨੂੰ, ਵੀਹ ਦੀ ਮਾਈਲੇਜ ਦੇ ਦਿੰਦੀ ਆ। ਇਹਦਾ ਪ੍ਰਾਈਸ ਕਿੰਨਾ ਰਹੂਗਾ ਮੈਮ?
ਪੰਜ ਲੱਖ ਅੱਸੀ ਹਜ਼ਾਰ।
ਪੰਜ ਲੱਖ ਤੇ ਅੱਸੀ ਹਜ਼ਾਰ ਰੁਪਈਆ। ਲਓ ਜੀ, ਇੱਕ ਤੁਹਾਨੂੰ ਆਪਣਾ ਆ ਦਿਖਾ ਦਈਏ ਥਾਰ। ਜਿਹੜੇ ਬਾਈ ਮਿੱਤਰ ਆਪਣੇ ਮੰਗਦੇ ਨੇ ਵੀ ਥਾਰ ਵੀ ਸਾਨੂੰ ਚਾਹੀਦੀ ਹੈਗੀ, ਤਾਂ ਚਾਹੇ ਹਿਮਾਚਲ ਵਾਲੇ ਭਰਾ ਜੋ, ਚਾਹੇ ਬਈ ਹਨਾ ਪੰਜਾਬ ਵਾਲੇ, ਤੁਹਾਨੂੰ ਐਨਓਸੀ ਵਗੈਰਾ ਤਾਂ ਪ੍ਰੋਵਾਈਡ ਹੋ ਜਾਣੀ ਹੈ ਨਾ?
ਬਿਲਕੁਲ ਸਰ, ਸਟੇਟ ਐਨਓਸੀ ਮਿਲ ਜਾਏਗੀ।
ਲਓ ਜੀ, ਚੈੱਕ ਕਰ ਲਓ ਕੰਡੀਸ਼ਨ ਵਾਈਜ਼ ਹਨਾ, ਤੇ ਅੰਦਰੋਂ ਕਾਰ ਦਿਖਾ ਤੁਹਾਨੂੰ। ਲਓ ਬਈ, ਬਹੁਤ ਵਧੀਆ ਕਾਰ ਹੈ, ਕੰਡੀਸ਼ਨ ਵਾਈਜ਼ ਓਕੇ ਰਿਪੋਰਟ ਪਈ ਆ, ਤੇ ਇਹ ਕਾਰ ਤੁਸੀਂ ਲੈ ਆ ਸਕਦੇ ਹੋ ਬਈ। ਇਹ ਮਾਡਲ ਦੋ ਹਜ਼ਾਰ ਤੇਈ, ਤੇਈ ਮਾਡਲ, ਰੇਟ ਕਾਰ ਦਾ ਕਿੰਨਾ ਸੀ?
ਹਾਂਜੀ ਸਰ। ਤੇਰਾਂ ਲੱਖ ਅੱਸੀ ਹਜ਼ਾਰ।
ਬਹੁਤ ਸੋਹਣੀ ਕਾਰ ਆ, ਇਹ ਕਾਰ ਤੁਸੀਂ ਲਿਜਾ ਸਕਦੇ ਆ। ਅਗਲੀ ਆ ਗਈ ਆਪਣੇ ਲਵੇ, ਆ ਆ ਗਈ ਹੋਂਡਾ ਦੀ ਅਮੇਜ਼। ਇਹ ਕਿਹੜਾ ਮਾਡਲ ਕਾਰ ਆਪਣੇ ਲਵੇ?
ਦੋ ਹਜ਼ਾਰ ਬਾਈ ਮਾਡਲ।
ਬਾਈ ਮਾਡਲ।
ਹਾਂਜੀ।
ਲਓ ਜੀ, ਬਾਈ ਮਾਡਲ, ਤੇ ਨੰਬਰ ਦੀ ਗੱਲ ਕਰੀਏ, ਤੁਹਾਡਾ ਨੰਬਰ ਪੰਜਾਬ ਦਾ ਨੰਬਰ ਹੈ, ਇਹ ਵੀ ਤੁਹਾਡਾ ਲੋਕਲ ਹੀ ਨੰਬਰ ਹੈ?
ਪੀ ਬੀ ਜ਼ੀਰੋ ਛੇ Gurdaspur ਦਾ।
ਪੀ ਬੀ ਜ਼ੀਰੋ ਛੇ Gurdaspur ਦਾ ਨੰਬਰ ਹੈ, ਠੀਕ ਹੈ ਜੀ। ਲਓ ਜੀ, ਅੰਦਰੋਂ ਬਾਹਰੋਂ ਵਧੀਆ ਪਈ ਆ ਕਾਰ, ਅਲਾਏ ਲੱਗੇ ਹੋਏ ਨੇ। ਅੱਛਾ, ਇਹਦੇ ਪੈਟਰੋਲ ਆਪਣੇ ਲਵੇ?
ਹਾਂਜੀ ਸਰ, ਪੈਟਰੋਲ।
ਲਓ ਜੀ, ਪੈਟਰੋਲ ਕਾਰ ਆ, ਇਹ ਕਾਰ ਲਿਜਾ ਸਕਦੇ। ਇਹਦਾ ਰੇਟ ਸੀਗਾ ਕਿੰਨਾ?
ਛੇ ਲੱਖ ਦਸ ਹਜ਼ਾਰ।
ਛੇ ਦਸ।
ਹਾਂਜੀ,
ਡੈਸ਼ ਕੈਮ ਵਗੈਰਾ ਸਾਰਾ ਲੱਗਿਆ ਹੈ ਬਈ ਹਨਾ।
ਬਿਲਕੁਲ ਬਿਲਕੁਲ ਸਰ।
ਤੁਸੀਂ ਇਹ ਕਾਰ ਤੁਸੀਂ ਦੇਖ ਲਓ, ਅਗਰ ਤੁਸੀਂ ਕਾਰ ਲੈ ਜਾਣੀ ਚਾਹੁੰਦੇ ਤਾਂ ਕਾਰ ਲੈ ਜਾ ਸਕਦੇ ਹੋ। ਅਗਲੀ ਆ ਗਈ ਆਪਣੇ ਲਵੇ, ਆ ਗਈ ਡਬਲਯੂ ਆਰ ਵੀ ਸਨਰੂਫ ਵਾਲੀ ਕਾਰ, ਜੇ ਕੋਈ ਮੰਗਦੇ ਆ ਭਾਈ ਹਨਾ, ਸਤੱਤਰ ਸੌ ਨੰਬਰ, ਪੀ ਬੀ ਜ਼ੀਰੋ ਛੇ ਇਹ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਸਰ।
ਹਾਂਜੀ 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 ਪੰਜ ਪਝੱਤਰ।
ਫਸਟ ਓਨਰ ਗੱਡੀ ਹੈ। ਪੰਜ ਲੱਖ ਪਚੱਤਰ ਹਜ਼ਾਰ ਸੇਲਿੰਗ ਪ੍ਰਾਈਸ।
ਲਓ ਜੀ, ਪੰਜ ਲੱਖ ਪਝੱਤਰ ਹਜ਼ਾਰ ਰੁਪਿਆ ਰੇਟ ਆ ਕਾਰ ਦਾ, ਤੇ ਤੁਸੀਂ ਆਹ ਕਾਰ ਲੈ ਆ ਸਕਦੇ ਹੋ ਬਈ ਹਨਾ।
ਹਾਂਜੀ।
ਤੇ ਅੰਦਰੋਂ ਤੁਹਾਨੂੰ ਦਿਖਾਵਾਂ ਮੈਂ, ਲਓ ਜੀ, ਚੈੱਕ ਕਰੋ, ਵਧੀਆ ਕਾਰ ਆ, ਸਨਰੂਫ ਵਗੈਰਾ ਬਈ ਹਨਾ ਜਿਹੜਾ ਕਾਰ 'ਚ ਹੈਗਾ। ਇਹ ਕਾਰ ਤੁਸੀਂ ਰੱਖ ਸਕਦੇ ਹੋ ਆਪਣੀ ਵਿਸ਼ ਲਿਸਟ ਦੇ ਵਿੱਚ। ਇਹਦਾ ਪ੍ਰਾਈਸ ਕਿੰਨਾ ਰੱਖਿਆ ਭਾਈ?
ਇਸ ਦਾ ਪ੍ਰਾਈਸ ਪੰਜ ਲੱਖ ਪਚੱਤਰ ਹਜ਼ਾਰ।
ਪੰਜ ਪਝੱਤਰ ਦੇ ਵਿੱਚ। ਤੇ ਅਗਲੀ ਆ ਗਈ ਹੋਂਡਾ ਅਮੇਜ਼ ਇੱਕ ਹੋਰ ਆਪਣੇ ਲਈ।
ਹਾਂਜੀ। ਅਮੇਜ਼।
ਇਹ ਡੀਜ਼ਲ ਪੈਟਰੋਲ ਆ?
ਪੈਟਰੋਲ ਹੈ ਸਰ।
ਪੈਟਰੋਲ ਦੀ ਆਪਣੇ ਲਵੇ ਦੋ ਖੜੀਆਂ ਨੇ ਹਨਾ?
ਬਿਲਕੁਲ ਸਰ।
ਲਓ ਜੀ, ਪੈਟਰੋਲ ਦੀ ਆਪਣੇ ਦੋ ਹੋਂਡਾ ਅਮੇਜ਼, ਇਹ ਤੇਈ ਮਾਡਲ।
ਇਹ ਦੋ ਹਜ਼ਾਰ ਤੇਈ ਮਾਡਲ ਹੈ। ਹਾਂਜੀ।
ਲਓ ਜੀ, ਤੇਈ ਮਾਡਲ। ਅੱਛਾ, ਇਹਦਾ ਪ੍ਰਾਈਸ ਕਿੰਨਾ ਰੱਖਿਆ ਆਪਾਂ?
ਇਸ ਦਾ ਛੇ ਲੱਖ ਅੱਸੀ ਹਜ਼ਾਰ, ਵੀਹ ਹਜ਼ਾਰ ਚੱਲੀ ਹੈ ਸਰ ਗੱਡੀ।
ਸਿਰਫ?
ਹਾਂਜੀ।
ਲਓ ਜੀ ਬਾਈ, ਇਹ ਤਾਂ ਉਹ ਕੰਮ ਆ ਵੀ ਬੰਦੇ ਨੇ ਲੱਡੂ ਵੰਡ ਕੇ ਖੜਾ ਦੀ ਨਾ। ਬਹੁਤ ਥੋੜੀ ਚੱਲੀ ਕਾਰ ਹੈ, ਵਧੀਆ ਕਾਰ ਹੈ, ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ। ਸਿਰਫ ਵੀਹ ਹਜ਼ਾਰ ਕਿਲੋਮੀਟਰ ਚੱਲੀ। ਇਹਦਾ ਪ੍ਰਾਈਸ ਸੀਗਾ
ਪ੍ਰਾਈਸ ਛੇ ਲੱਖ ਅੱਸੀ ਹਜ਼ਾਰ।
ਛੇ ਲੱਖ ਅੱਸੀ ਹਜ਼ਾਰ ਰੁਪਈਆ। ਲਓ ਜੀ, ਅਗਲੀ ਆ ਗਈ ਸਕਾਰਪੀਓ ਆਪਣੇ ਲਵੇ, ਚਿੱਟੇ ਰੰਗ ਦੀ ਕਾਰ ਬਾਈ। ਜਿਹੜੇ ਮਿੱਤਰ ਸਕਾਰਪੀਓ ਕਾਰ ਮੰਗਦੇ ਨੇ, ਉਹ ਵੀ ਇਹ ਵੇਰੀਐਂਟ ਕਿਹੜਾ ਆਪਣਾ? S nine, S nine ਕਾਰ ਹੈ ਨਾ, ਫਸਟ ਓਨਰ ਕਾਰ ਆ।
S nine sir. ਫਸਟ ਓਨਰ ਗੱਡੀ ਆ।
ਤੇ ਹੁਣ ਗੱਲ ਕਰਾਂ ਵੀ ਸਕਾਰਪੀਓ ਦੀ ਗੱਲ ਕਰੀਏ ਵੀ ਹੁਣ ਅੰਡਰ ਬਜਟ ਆਪਣੀ ਆਉਣ ਲੱਗ ਗਈਆਂ ਕਾਰਾਂ। ਕਈ ਪਹਿਲਾਂ ਮਿੱਤਰਾਂ ਦੇ ਬਜਟ ਤੋਂ ਬਾਹਰ ਹੁੰਦੀਆਂ ਸੀਗੀਆਂ, ਹੁਣ ਮਿਲ ਜਾਂਦੀ ਆਪਾਂ ਨੂੰ ਦਸ ਬਾਰਾਂ ਲੱਖ ਰੁਪਏ ਦੇ ਵਿੱਚ ਵਧੀਆ ਕਾਰ ਸਕਾਰਪੀਓ। ਤਾਂ ਇੱਕ ਵਾਰ ਇਹਦਾ ਫਰੰਟ ਫੇਸ ਆਪਾਂ ਦੇਖ ਸਕਦੇ ਹਾਂ, ਬਹੁਤ ਸੋਹਣੀ ਕਾਰ ਆ ਚਿੱਟੇ ਰੰਗ ਦੇ ਵਿੱਚ।
ਪੀਬੀ ਪੈਂਤੀ ਨੰਬਰ ਦੀ ਹੈ ਨਾ? ਇਹਦਾ ਰੇਟ ਕਿੰਨਾ ਰੱਖਿਆ ਆਪਣਾ ਜੀ?
ਗਿਆਰਾਂ ਲੱਖ ਚਾਲੀ ਹਜ਼ਾਰ।
ਗਿਆਰਾਂ ਚਾਲੀ, ਮਾਡਲ ਦੋ ਹਜ਼ਾਰ ਉੱਨੀ?
ਉੱਨੀ।
ਉੱਨੀ, ਦੋ ਹਜ਼ਾਰ ਉੱਨੀ ਮਾਡਲ। ਤੇ ਲਾਸਟ ਕਾਰ ਆਪਣੀ ਆ ਗਈ ਕਰੇਟਾ।
ਕਰੇਟਾ ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਓਨਰ ਗੱਡੀ ਆ।
ਡੀਜ਼ਲ? ਲੋ, ਡੀਜ਼ਲ ਦੇ ਵਿੱਚ ਐਸਐਕਸ ਕਾਰ ਤੁਸੀਂ ਲਿਜਾ ਸਕਦੇ ਹੋ।
ਹਾਂਜੀ, ਡੀਜ਼ਲ ਐਸ ਐਕਸ।
ਇਹਦੇ ਵਿੱਚ ਵੱਡਾ ਮੂਨ ਰੂਫ ਆਂਦਾ ਕਾਰ ਦੇ ਵਿੱਚ, ਬਹੁਤ ਸੋਹਣੀ ਕਾਰ ਹੈ। ਤੇ ਉਹੀ ਗੱਲ, ਇਹਦੇ ਵਿੱਚ ਵੀ ਮੈਨੂੰ ਲੱਗਦਾ ਕੋਈ ਕੰਮ ਖਰਚਾ ਨਹੀਂ ਹੋਊਗਾ।
ਨਹੀਂ ਸਰ।
ਇਹਦੇ ਗਾਰੰਟੀ ਵਾਰੰਟੀ ਹੈ ਕਾਰ 'ਚ?
ਬਿਲਕੁਲ ਸਰ, ਮਿਲ ਜਾਏਗੀ।
ਠੀਕ ਹੈ, ਤੇ ਤੁਸੀਂ ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ। ਨੰਬਰ ਵਧੀਆ ਕਾਰ ਦਾ, ਕੰਡੀਸ਼ਨ ਵਧੀਆ ਹੈਗੀ। ਇਹ ਕਾਰ ਤੁਸੀਂ ਬਾਈ ਉਹਨਾਂ ਤੋਂ ਲੈ ਲੈ ਜਾਓ। ਇਕਹੱਤਰ ਛਿਹੱਤਰ ਨੰਬਰ ਹੈ, ਥੋੜਾ ਜੋੜਾ ਜਿਹਾ ਲੱਗਦਾ ਆ ਤੇ ਓਕੇ ਰਿਪੋਰਟ ਕਾਰ ਆ, ਮਤਲਬ ਕਿਸੇ ਪਾਸੋਂ ਕੋਈ ਕਮੀ ਨਹੀਂ ਕਾਰ ਦੇ ਵਿੱਚ। ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਅਲਾਏ, ਟਾਇਰ ਕੰਡੀਸ਼ਨ A one ਪਈ ਆ। ਤੇ ਬਾਕੀ ਹੋਰ ਕੋਈ ਗੱਲ ਕਰਦਾ ਵੀ ਅਗਰ ਕਿਸੇ ਨੇ ਫਾਈਨਾਂਸ ਕਰਵਾਉਣਾ, ਕਿਸੇ ਨੇ, ਕਈ ਵਾਰ ਮਿੱਤਰ ਕਹਿੰਦੇ ਨੇ ਅਸੀਂ ਬਾਹਰ ਆਂਗੇ, ਘਰੇ ਸਾਨੂੰ ਕਾਰ ਚਾਹੀਦੀ ਹੈਗੀ, ਤੁਸੀਂ ਉਹ ਵੀ ਕਰ ਦੋਗੇ ਨਾ?
ਬਿਲਕੁਲ ਸਰ, ਬਿਲਕੁਲ ਹੋ ਜਾਏਗਾ।
ਆਪਣੀ ਪੇਮੈਂਟ ਕਰੋ, ਤੁਹਾਡੇ ਘਰੇ ਵੀ ਕਾਰ ਪਹੁੰਚਦੀ ਕਰਦਾ। ਟਰਾਈ ਲੈਣ ਦੀ ਮੇਰੇ ਹਿਸਾਬ ਨਾਲ ਲੋੜ ਹੁੰਦੀ ਨਹੀਂ ਕਾਰਾਂ ਦੀ, ਇੰਨੀ ਵਧੀਆ ਵਧੀਆ ਕਾਰਾਂ ਪਈਆਂ ਨੇ ਉਰੇ। ਇੱਕ ਵਾਰ ਆਓ, ਟਰਾਈ ਲਓ। ਅਗਰ ਕਿਸੇ ਨੇ ਕਾਰ ਲੈ ਜਾਣੀ ਹੈ ਤਾਂ ਤੁਸੀਂ ਕਾਰਾਂ ਲਿਜਾ ਸਕਦੇ ਹੋ। ਬਹੁਤ ਸੋਹਣੀਆਂ ਕਾਰਾਂ ਖੜੀਆਂ ਨੇ ਅੱਜ। ਤੇ ਮਿਲਦੇ ਆ ਬਹੁਤ ਛੇਤੀ ਨਵੀਆਂ ਕਾਰ ਦੇ ਨਾਲ ਬਈ। ਸਤਿ ਸ਼੍ਰੀ ਅਕਾਲ।